ਕ੍ਰਾਂਤੀਕਾਰੀ ਕਿਸਾਨ ਯੂਨੀਅਨ ਜਿੰਦਾਬਾਦ! ਬਿਨਾਂ ਤਲਾਕ ਤੋਂ ਦੂਜਾ ਵਿਆਹ ਕਰਨ ਵਾਲੇ ਮੁਰਦਾਬਾਦ! ਬਿਨਾਂ ਤਲਾਕ ਤੋਂ ਦੂਜਾ ਵਿਆਹ ਕਰਨ ਵਾਲੇ ਮੁਰਦਾਬਾਦ! ਬਿਨਾਂ ਤਲਾਕ ਤੋਂ ਦੂਜਾ ਵਿਆਹ ਕਰਨ ਵਾਲੇ ਮੁਰਦਾਬਾਦ! ਬਿਨਾਂ ਤਲਾਕ ਤੋਂ ਵਿਆਹ ਕਰਾਉਣ ਵਾਲੇ ਮੁਰਦਾਬਾਦ! ਦਹੇਜ ਦੇ ਲੋਭੀ ਹਾਏ ਹਾਏ! ਦਹੇਜ ਦੇ ਲੋਭੀ ਹਾਏ ਹਾਏ! ਕ੍ਰਾਂਤੀਕਾਰੀ ਕਿਸਾਨ ਯੂਨੀਅਨ ਜਿੰਦਾਬਾਦ!
ਕੁੜੀਆਂ ਨਾਲ ਗੁੰਡਾਗਰਦੀ ਕਰਨ ਵਾਲਾ ਪਰਿਵਾਰ ਮੁਰਦਾਬਾਦ! ਕੁੜੀਆਂ ਨਾਲ ਗੁੰਡਾਗਰਦੀ ਕਰਨ ਵਾਲਾ ਪਰਿਵਾਰ ਹਾਏ ਹਾਏ! ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਜਿੰਦਾਬਾਦ! ਪੰਚਾਇਤ ਨੂੰ ਵੀ ਪੁੱਠਾ ਬੋਲਣ ਵਾਲਾ ਪਰਿਵਾਰ ਮੁਰਦਾਬਾਦ! 8 ਸਾਲਾਂ ਤੋਂ ਕੁੜੀ ਨੂੰ ਕੁੱਟ-ਕੁੱਟ ਕੱਢਣ ਵਾਲਾ ਪਰਿਵਾਰ ਮੁਰਦਾਬਾਦ! ਦੂਜਾ ਵਿਆਹ ਕਰਾਉਣ ਵਾਲਾ ਪਰਿਵਾਰ ਹਾਏ ਹਾਏ! ਕੁੜੀਆਂ ਦਾ ਖੇਖਣ ਕਰਨ ਵਾਲਾ ਪਰਿਵਾਰ ਮੁਰਦਾਬਾਦ! ਕੁੜੀਆਂ ਨਾਲ ਗੁੰਡਾਗਰਦੀ ਕਰਨ ਵਾਲਾ ਪਰਿਵਾਰ ਮੁਰਦਾਬਾਦ! ਕੁੜੀਆਂ ਨਾਲ ਗੁੰਡਾਗਰਦੀ ਕਰਨ ਵਾਲਾ ਪਰਿਵਾਰ ਹਾਏ ਹਾਏ! ਕਰੋ ਸਿਆਪਾ ਹਾਏ ਹਾਏ! ਮੈਨੂੰ ਨਹੀਂ ਸੁਣਿਆ ਹਾਏ ਹਾਏ!
ਗੁਰਪ੍ਰੀਤ ਕੌਰ ਹੈ ਮੇਰਾ ਨਾਮ।
ਕੀ ਨਾਮ ਦੱਸਿਆ?
ਗੁਰਪ੍ਰੀਤ ਕੌਰ।
ਗੁਰਪ੍ਰੀਤ ਕੌਰ, ਕੀ ਆ ਤੁਸੀਂ ਤੇ ਧਰਨਾ ਲਾ ਕੇ ਬੈਠੇ ਕਿਸਾਨ ਵਾਲੇ, ਇਹ ਕੀ ਮਾਜਰਾ ਹੈ ਸਾਰਾ?
ਸਰ, ਮਾਜਰਾ ਸਿਰਫ ਇਹ ਹੈ ਕਿ ਇਹਨਾਂ ਨੇ ਬਿਨਾਂ ਤਲਾਕ ਦਿੱਤੇ ਮੈਨੂੰ, ਇਹਨਾਂ ਨੇ ਦੂਜਾ ਵਿਆਹ ਕਰਾਇਆ 2019 ਚ।
2019 ਚ?
ਹਾਂਜੀ, ਤੇ ਉਸ ਤੋਂ ਬਾਅਦ ਇਹਨਾਂ ਦਾ ਸਾਲ ਬਾਅਦ ਇੱਕ ਬੇਟਾ ਵੀ ਹੋਇਆ।
4.5 ਸਾਲ ਦਾ।
4.5 ਸਾਲ ਦਾ ਇਹਨਾਂ ਨੂੰ ਬੇਟਾ ਵੀ ਹੈ ਸਰ।
ਤੁਹਾਡੇ ਨਾਲ ਮਤਲਬ ਕਿ ਕਿੰਨੀ ਚਿਰ ਹੋ ਗਈ ਇਹ ਮਤਲਬ ਤੁਸੀਂ ਨਹੀਂ ਲੈ ਰਹੇ ਇਹਨਾਂ ਦੇ ਨਾਲ? 8 ਸਾਲ ਹੋ ਗਏ?
ਸਰ, 7 ਸਾਲ ਹੋ ਗਏ ਨੇ। ਹਾਂਜੀ।
7 ਸਾਲ ਹੋ ਗਏ। ਤੁਹਾਨੂੰ ਅੱਜ ਪਤਾ ਲੱਗਿਆ?
14 ਚ ਵਿਆਹ।
ਪਤਾ ਲੱਗਿਆ ਸੀ?
ਪਤਾ ਤਾਂ ਪਹਿਲਾਂ
ਸਰ, ਸਾਨੂੰ ਪਤਾ ਚੱਲ ਗਿਆ ਸੀ, ਬਟ ਸਾਡੇ ਕੋਲ ਉਹਦਾ ਕੋਈ ਪ੍ਰੂਫ ਨਹੀਂ ਸੀਗਾ। ਜਦ ਸਾਡੇ ਕੋਲ ਪ੍ਰੂਫ ਆਏ ਨੇ, ਉਦੋਂ ਅਸੀਂ ਸਰ ਕੀਤੀ ਹੈ ਕਾਰਵਾਈ ਸਰ।
ਮਤਲਬ ਕਿ ਤੁਹਾਡੇ ਨਾਲ ਤਲਾਕ ਨਹੀਂ ਹੋਇਆ?
ਸਰ, ਤਲਾਕ ਨਹੀਂ ਹੋਇਆ ਸਰ ਮੇਰਾ।
ਕੀ ਨਾਮ ਤੁਹਾਡਾ ਹਸਬੈਂਡ ਦਾ?
ਪਰਮਜੀਤ ਸਿੰਘ।
ਪਰਮਜੀਤ ਸਿੰਘ।
ਹਾਂਜੀ ਸਰ।
ਬਿਨਾਂ ਤਲਾਕ ਦੂਸਰੀ ਮੈਰਿਜ ਕਰਾ ਲਈ?
ਹਾਂਜੀ ਸਰ, ਦੂਜੀ ਮੈਰਿਜ ਕਰਵਾਈ ਹੈ।
ਤੁਸੀਂ ਕੀ ਚਾਹੁੰਦੇ ਹੋ ਉਹਨੂੰ?
ਸਰ, ਮੇਰਾ ਜਾਂ ਤਾਂ ਮੈਨੂੰ ਮੇਰਾ ਹੱਕ ਦੇਣ ਸਰ, ਬਸ ਮੈਨੂੰ ਮੇਰਾ ਹੱਕ ਚਾਹੀਦਾ ਬਸ।
ਕੀ ਤੁਹਾਡਾ ਕੋਰਟ ਕੇਸ ਚੱਲ ਰਿਹਾ?
ਸਰ, ਕੋਰਟ ਕੇਸ ਨਹੀਂ ਸਰ, ਉਹ ਤਾਂ ਖਤਮ ਹੋ ਗਿਆ ਸੀ।
ਅੱਛਾ।
ਸਰ, ਕੋਰਟ ਕੇਸ ਦਾ ਤਾਂ ਹੁਣ ਸਰ ਮਾਮਲਾ ਹੀ ਨਹੀਂ ਹੈਗਾ ਸਰ। ਇਹਨਾਂ ਨੇ ਸਰ ਮੇਰਾ ਖਰਚਾ ਲੱਗਿਆ ਹੋਇਆ ਸਰ, 7 ਸਾਲ ਹੋ ਗਏ ਨਾਲ ਮੇਰਾ ਕੋਈ ਖਰਚਾ ਨਹੀਂ ਦਿੱਤਾ ਹੈਗਾ ਸਰ।
ਉਹ ਵੀ ਚੱਲ ਰਿਹਾ ਹੈ, ਇਹਨਾਂ ਕੋਈ ਖਰਚਾ ਨਹੀਂ ਦਿੰਦੇ।
ਅੱਛਾ।
ਫਾਦਰ ਮੇਰੇ ਨਹੀਂ ਹੈਗੇ ਸਰ, ਬ੍ਰਦਰ ਕੱਲਾ ਕੱਲਾ ਵੀ ਅਸੀਂ ਕਿੱਥੋਂ ਇੰਨਾ ਕਰਨਗੇ ਸਰ ਉਹ। ਸਰ ਹੁਣ
ਨਹੀਂ, ਕੋਰਟ ਨੇ ਜੇ ਖਰਚਾ ਮੰਨਿਆ ਸੀ, ਖਰਚਾ ਦੇ ਰਹੇ ਤੁਹਾਨੂੰ ਕਿ ਨਹੀਂ?
ਸਰ ਕੋਈ ਖਰਚਾ ਨਹੀਂ ਇਹਨੇ ਦਿੱਤਾ ਸਰ ਮੈਨੂੰ।
ਨਹੀਂ ਦੇ ਰਹੇ, ਨਹੀਂ ਦੇ ਰਹੇ ਵੀਰੇ।
ਵਾਰੰਟ ਨਿਕਲਦੇ ਨੇ, ਪੁਲਿਸ ਜਾਂਦੀ ਹੈ, ਪਰ ਇਹ ਪੈਸੇ ਦੇ ਕੇ ਪੁਲਿਸ ਤੋਂ ਕਰ ਲੈਂਦੇ ਨੇ, ਨਹੀਂ ਫਿਰ ਫੜਦੇ ਹੈਗੇ ਸਰ।
ਅੱਛਾ। ਕੋਈ ਕਾਰਵਾਈ ਨਹੀਂ ਹੋਈ?
ਕੋਈ ਕਾਰਵਾਈ ਨਹੀਂ ਹੋਈ ਸਰ। ਮੈਂ ਸਰ 7-8 ਸਾਲ ਹੋ ਗਏ ਮੈਨੂੰ ਧੱਕੇ ਖਾਂਦੇ ਨੂੰ। ਮੈਂ ਉੱਥੇ ਵੀ ਜਾਂਦੀ ਰਹੀ ਸਰ, ਪਟਿਆਲੇ SSP ਵੀ ਕੋਲ ਵੀ ਜਾਂਦੀ ਰਹੀ ਹਾਂ ਸਰ, ਕਚਹਿਰੀਆਂ 'ਚ ਵੀ ਜਾਂਦੀ ਰਹੀ ਹਾਂ, ਕੋਰਟ 'ਚ ਵੀ ਜਾਂਦੀ ਰਹੀ ਹਾਂ ਸਰ, ਮੇਰੀ ਕਿਤੇ ਨਹੀਂ ਸੁਣੀ ਜਾ ਰਹੀ। ਤਾਂ ਮੈਂ ਐਂਡ 'ਤੇ ਆ ਕੇ ਅੱਜ ਮੈਂ ਇਹਨਾਂ ਅੱਗੇ ਬੇਨਤੀ ਕੀਤੀ ਵੀ ਮੇਰਾ ਤੁਸੀਂ ਸਾਥ ਦਿਓ ਬਸ।
ਕਿਸਾਨ ਯੂਨੀਅਨ ਨੂੰ?
ਹਾਂਜੀ ਸਰ। ਸਰ ਦੇ 10 ਸਾਲ ਬਰਬਾਦ ਹੋਏ ਨੇ ਸਰ, ਮੇਰੀ ਫੈਮਿਲੀ ਵੀ ਸਾਰੀ ਸਰ ਹੋ ਗਈ ਹੈ। ਮੈਂ ਡਿਪਰੈਸ਼ਨ 'ਚ ਇੰਨਾ ਰਹੀ ਹੈ ਵੀ ਮੇਰੀ ਮੁਰਦਿਆਂ ਵਾਲੀ ਹਾਲਤ ਸਰ ਹੋਈ ਪਈ ਹੈ। ਮੈਂ ਹੁਣ ਮੈਨੂੰ ਦੱਸੋ ਮੈਂ ਜਾਵਾਂ ਤਾਂ ਜਾਵਾਂ ਕਿੱਥੇ ਸਰ?
ਨਾਮ ਤੁਹਾਡਾ ਜੀ?
ਮੇਰਾ ਹਰਵਿੰਦਰ ਹੈ ਜੀ।
ਹਰਵਿੰਦਰ ਸਿੰਘ, ਇਹ ਕੀ ਲੜਕੀ ਤੁਹਾਡੀ ਕੀ ਲੱਗਦੀ ਕੀ ਹੈ?
ਮੇਰੀ ਇਹ ਚਾਚੇ ਦੀ ਬੇਟੀ ਹੈ ਜੀ, ਭੈਣ ਲੱਗਦੀ ਆ।
ਕੀ ਕੀ ਮਤਲਬ ਕੀ ਹੋਇਆ ਇਹਨਾਂ ਦਾ?
ਇਹ ਅਸੀਂ ਅੱਜ ਤੋਂ 8-9 ਸਾਲ ਪਹਿਲਾਂ ਇਹ ਵਿਆਹ ਕੀਤਾ ਸੀ।
ਕਿਹਦੇ ਨਾਲ?
ਇਹ ਕੀ ਆ ਮੁੰਡੇ ਦਾ ਨਾਮ, ਪਰਮਜੀਤ ਨਾਲ। ਤਾਂ ਉਹ ਤੋਂ ਬਾਅਦ ਕੁੜੀ 5-6 ਮਹੀਨੇ ਜਿਹੜਾ ਇੱਥੇ ਰਹੀ ਹੈ, ਉਹਦੀ ਕੁੱਟਮਾਰ ਤੇ ਹੋਰ ਬਹੁਤ ਸਾਡੇ ਕੋਲ ਪੰਚਾਇਤਾਂ ਵੀ ਉਸ ਟਾਈਮ ਹੋਈਆਂ ਨੇ। ਉਸ ਟਾਈਮ ਪੰਚਾਇਤਾਂ ਵੀ ਹੋਈਆਂ ਨੇ। ਮੇਰੇ ਚਾਚਾ ਜੀ ਉਦੋਂ ਜਿਉਂਦੇ ਸੀ, ਅੱਜ ਉਹ ਸਵਰਗਵਾਸ ਹੋ ਗਏ। ਉਹਨਾਂ ਨੇ ਉਸ ਟਾਈਮ ਪੰਚਾਇਤਾਂ ਕੀਤੀਆਂ। ਉਹ ਪੰਚਾਇਤਾਂ ਤੋਂ ਬਾਅਦ ਇਹਨਾਂ ਨੇ ਕੁੱਟਮਾਰ ਤੋਂ ਬਾਅਦ ਕਈ ਵਾਰ ਤਾਂ ਸਾਨੂੰ ਨਾਭੇ ਸੁਨੇਹਾ ਹੀ ਨਹੀਂ ਲਾਇਆ, ਜਦੋਂ ਕਿ ਕੁੜੀ ਦੇ ਨਾਨਕੇ ਵੀ ਇੱਥੇ ਹੀ ਨੇ ਸਮਾਣੇ 'ਚ। ਇਹ ਕਈ ਵਾਰ ਇਹ ਹੋਇਆ ਵੀ ਰਾਤ ਨੂੰ ਕੁੜੀ ਨੂੰ ਕਮਰੇ 'ਚ ਬੰਦ ਕਰਤਾ, 2-2 3-3 ਦਿਨ ਭੁੱਖੀ ਰੱਖਿਆ। ਇਹ ਜਦੋਂ ਸਾਨੂੰ ਪਤਾ ਲੱਗਿਆ ਜੀ, ਫਿਰ ਅਸੀਂ ਪੁਲਿਸ ਪ੍ਰਸ਼ਾਸਨ ਦੀ ਉਸ ਟਾਈਮ ਮਦਦ ਲਈ। ਮਦਦ ਲੈ ਕੇ ਕੁੜੀ ਦੀ ਦਵਾਈ ਬੂਟੀ ਅਸੀਂ ਨਾਭੇ ਕਰਾਈ। ਇਹਨਾਂ ਨੇ ਇੱਥੇ ਸਮਾਣੇ ਦਵਾਈ ਬੂਟੀ ਵੀ ਨਹੀਂ ਕੀਤੀ। ਇਹ ਸਾਡੇ ਕੋਲ ਫੋਟੋਆਂ ਨਹੀਂ ਉਸ ਟਾਈਮ ਦੀਆਂ, ਜਦੋਂ ਸਾਡੀ ਕੁੜੀ ਦਾ ਵਿਆਹ ਹੋਇਆ ਜੀ। ਉਸ ਤੋਂ ਬਾਅਦ ਅੱਜ ਸਿਚੁਏਸ਼ਨ ਇਹ ਹੈ, 8 ਸਾਲ ਹੋ ਗਏ ਕੋਰਟ ਦੇ ਵਿੱਚ ਕੇਸ ਚੱਲਦੇ ਨੂੰ, ਖਰਚਾ ਇਹ 'ਤੇ ਬਣਿਆ ਹੋਇਆ, ਇਹ ਕੋਈ ਤਕਰੀਬਨ 7.75 7.5 ਲੱਖ ਰੁਪਈਆ ਖਰਚਾ ਬਣਿਆ ਹੋਇਆ। ਕੋਰਟ ਦਾ ਇਹ ਭਗੌੜਾ, ਵਾਰੰਟ ਇਹਦੇ ਨਿਕਲੇ ਹੋਏ ਨੇ। ਚਲੋ ਕਾਨੂੰਨੀ ਕਾਰਵਾਈ ਆ, ਉਹ ਅਸੀਂ ਦੱਸਣਾ ਫਰਜ਼ ਆ। ਇਹ ਪਹਿਲਾ ਵਿਆਹ ਦੀ ਫੋਟੋ ਹੈ ਜੀ। ਇਹ ਦੂਜੇ ਵਿਆਹ 'ਚ ਇਹ ਤਿਆਰ ਹੋ ਕੇ ਗਿਆ। ਉਹ ਤੋਂ ਬਾਅਦ ਇਹ ਆ ਕੁੜੀ ਦਾ ਜਿਹੜਾ ਦੂਜਾ ਵਿਆਹ ਕੀਤਾ ਜਿਹਦੇ ਨਾਲ, ਇਹ ਉਹ ਕੁੜੀ ਆ ਜੀ। ਇਹ ਉਸ ਤੋਂ ਬਾਅਦ ਇਹ
ਮਤਲਬ ਕਿ ਤੁਹਾਡਾ ਕਹਿਣ ਦਾ ਮਤਲਬ ਕਿ ਬਿਨਾਂ
ਆਹ ਦੇਖੋ, ਮੈਂ ਪਹਿਲਾਂ ਦਿਖਾਉਣਾ ਜੀ ਤੁਹਾਨੂੰ। ਆਹ ਦੇਖੋ, ਇਹ ਆਹ ਮੁੰਡਾ ਜੀ, ਆਹ ਦੂਜੇ ਵਿਆਹ ਵਾਲੀ ਕੁੜੀ ਆ, ਨਾਲ ਬੱਚਾ। ਇਹ ਉਸ ਦਿਨ ਦੀ ਫੋਟੋ ਹੈ ਜਿੱਦਣ ਦੂਜੇ ਵਿਆਹ ਵਾਲੀ ਕੁੜੀ ਦੇ ਬੱਚਾ ਹੋਇਆ। ਸਾਡਾ ਕਹਿਣ ਦਾ ਭਾਵ ਇਹ ਆ, ਇਸ ਮੁੰਡੇ ਨੇ ਸਾਡਾ ਘਰ ਤਾਂ ਬਰਬਾਦ ਕੀਤਾ ਹੀ ਕੀਤਾ, ਪਰ ਆਹ ਜਿਹੜਾ ਇਹ ਕਰਨਾਲ ਵਾਲਿਆਂ ਦਾ ਕੀਤਾ, ਇਹਨੇ ਦੋ ਘਰ ਬਰਬਾਦ ਕਰਤੇ, ਦੋ ਘਰ ਬਰਬਾਦ ਕਰਤੇ, ਦੋ ਬੱਚਿਆਂ ਦੀ ਜ਼ਿੰਦਗੀ ਨਾਲ ਇਹ ਦਰਿੰਦਾ ਹੀ ਕਹੂੰਗਾ ਵੀ ਇਹ ਬਿਨਾਂ ਵਿਆਹ ਤੋਂ। ਇਹ ਸਾਡਾ ਜਿਹੜਾ ਹਿੰਦੂ ਸਮਾਜ ਆ, ਸਿੱਖ ਸਮਾਜ ਆ, ਹਿੰਦੁਸਤਾਨ ਆ, ਉਹਦੇ ਕਾਨੂੰਨ ਦੇ ਹਿਸਾਬ ਨਾਲ ਵੀ ਪਹਿਲਾ ਵਿਆਹ ਨੂੰ ਤਲਾਕ ਦਿੱਤੇ ਬਗੈਰ ਦੂਜਾ ਵਿਆਹ ਨਹੀਂ ਕਰ ਸਕਦੇ। ਤਾਂ ਆਹ ਸਾਰਾ ਬੱਚਾ ਵੀ ਹੋ ਗਿਆ, ਪ੍ਰੂਫ ਹੈ। ਤੇ ਅੱਜ ਜਥੇਬੰਦੀ ਨੇ ਪਹਿਲਾਂ 2-3 ਵਾਰ ਪੰਚਾਇਤ ਕੀਤੀ ਹੈ ਇਹਨਾਂ ਨਾਲ, ਲੇਕਿਨ ਇਹਨਾਂ ਨੇ ਪੰਚਾਇਤ ਤੌਰ ਤੇ ਵੀ ਜਥੇਬੰਦੀ ਨੂੰ ਇਹ ਗੱਲ ਕਹਿਤੀ, ਚਾਹ ਪੀ ਲਈ, ਚਲੋ ਇੱਥੋਂ ਦਫਾ ਹੋ, ਜੋ ਤੁਹਾਡੇ ਤੋਂ ਬਣਦਾ ਉਹ ਕਰਕੇ ਦੇਖ ਲਓ। ਤਾਂ ਅੱਜ ਅਸੀਂ ਇਹਨਾਂ ਦੇ ਘਰ ਅੱਗੇ ਆਏ ਹਾਂ ਜੀ, ਧਰਨਾ ਦਿੱਤਾ। ਅੱਜ ਵੀ ਅਸੀਂ ਟੇਬਲ ਟਾਕ ਕਰਨ ਲਈ ਤਿਆਰ ਹਾਂ, ਅੱਜ ਵੀ ਅਸੀਂ ਗੱਲਬਾਤ ਲਈ ਤਿਆਰ ਹਾਂ। ਪ੍ਰਸ਼ਾਸਨ ਵੀ ਆਇਆ, ਪ੍ਰਸ਼ਾਸਨ ਨਾਲ ਵੀ ਹੱਥ ਜੋੜ ਕੇ ਬੇਨਤੀ ਇਹੀ ਕੀਤੀ ਆ ਵੀ ਇਹਨਾਂ ਦੇ 2 ਨੁਮਾਇੰਦੇ, 4 ਨੁਮਾਇੰਦੇ ਸਾਡੇ ਅੱਜ ਵੀ ਬੈਠ ਕੇ ਅਸੀਂ ਦੋ ਘਰ ਬਰਬਾਦ ਨਹੀਂ ਹੋਣ ਦੇਣਾ। ਇਹ ਪਹਿਲਾਂ ਸਾਡਾ ਘਰ ਬਰਬਾਦ ਹੋਇਆ, ਹੁਣ ਉਹ ਕਰਨਾਲ ਵਾਲੀ ਕੁੜੀ ਆ, ਉਹਦਾ ਘਰ ਬਰਬਾਦ ਕਰ ਰਿਹਾ ਹੈ ਮੁੰਡਾ। ਇਹ ਦੋ ਦੋ ਵਿਆਹ ਕਰਾਈ ਫਿਰਦਾ, ਲੇਕਿਨ ਪਹਿਲੀ ਘਰ ਵਾਲੀ ਨੂੰ ਇਹਨੇ ਤਲਾਕ ਨਹੀਂ ਦਿੱਤਾ। ਇਹ ਬਹੁਤ ਵੱਡਾ ਸਾਡਾ ਹਿੰਦੂ ਮੈਰਿਜ ਐਕਟ ਦੇ ਵਿੱਚ ਜਿਹੜਾ ਇਹ ਆ, ਇਹ ਸਭ ਤੋਂ ਵੱਡਾ ਜ਼ੁਲਮ ਹੈ। ਇਹ ਸਾਡੀ ਭਾਵਨਾਵਾਂ ਨਾਲ ਖੇਡ ਰਿਹਾ, ਇਹ ਸਾਨੂੰ ਧੋਖਾ ਤਾਂ ਦੇ ਹੀ ਦੇ ਰਿਹਾ। ਆਹ ਜਿਹੜਾ ਨਵਾਂ ਬੱਚਾ ਪੈਦਾ ਹੋਇਆ, ਇਸ ਦੀ ਮਾਨਸਿਕਤਾ ਤੇ ਕੀ ਅਸਰ ਪਊਗਾ? ਜੇ ਅੱਜ ਅਸੀਂ ਸਟੈਂਡ ਕਰਦੇ ਹਾਂ ਆਪਣੀ ਕੁੜੀ ਵਾਸਤੇ ਵੀ ਉਹਦਾ ਘਰ ਵਸਾਉਣਾ, ਤੇ ਆਹ ਕੁੜੀ ਦਾ ਕੀ ਕਸੂਰ? ਇਹ ਕੁੜੀ ਦਾ ਕਸੂਰਵਾਰ ਇਹ ਪਰਿਵਾਰ ਹੈ, ਇਹ ਮੁੰਡਾ ਜਿਹਨੇ ਇਸ ਨੂੰ ਵੀ ਧੋਖਾ ਦਿੱਤਾ, ਸਾਨੂੰ ਵੀ ਧੋਖਾ ਦਿੱਤਾ। ਇਹ ਮੁੰਡਾ ਜੀ।
ਮੇਰਾ ਨਾਮ ਸਰਬਜੀਤ ਸਿੰਘ ਹੈ ਜੀ।
ਸਰਬਜੀਤ ਸਿੰਘ ਦੇ ਜਿਹੜਾ ਰੌਲਾ ਪਿਆ ਹੈ ਮੀਆਂ ਬੀਬੀ ਝਗੜੇ ਦਾ, ਕੀ ਲੱਗਦਾ ਤੁਹਾਡਾ ਭਰਾ ਹੈ?
ਹਾਂਜੀ। ਹਾਂਜੀ, ਇਹ ਮੇਰਾ ਛੋਟਾ ਭਰਾ ਜੀ ਪਰਮਜੀਤ ਸਿੰਘ, ਪਰਮਜੀਤ ਸਿੰਘ ਨਾਂ ਹੈ ਉਹਦਾ।
ਕੀ ਨਾਮ ਉਹਦਾ? ਪਰਮਜੀਤ ਸਿੰਘ। ਇਹ ਕੀ ਕਹਾਣੀ ਬਣੀ ਹੈ?
ਇਹ ਨਾ 2014 ਚ ਦਾ ਵਿਆਹ ਹੋਇਆ ਸੀਗਾ। ਵਿਆਹ ਤੋਂ ਨਾਲ ਦੀ ਨਾਲ ਹੀ ਕੁੜੀ ਜਿਹੜੀ ਤੰਗ ਪਰੇਸ਼ਾਨ ਕਰਨ ਲੱਗ ਗਈ ਸੀ। ਫਿਰ ਮਤਲਬ ਕਿ ਕਦੀ ਪੰਚਾਇਤਾਂ ਹੋਣੀਆਂ, ਕੁੜੀ ਨੇ ਆ ਜਾਣਾ, ਛੱਡ ਜਾਣਾ, ਸਾਨੂੰ ਫਿਰ ਤੰਗ ਕਰਨਾ। ਫਿਰ ਅੱਕ ਕੇ ਅਸੀਂ ਤਲਾਕ ਦਾ ਕੇਸ ਪਾਇਆ ਸੀਗਾ। ਫਿਰ ਉਹ ਕੇਸ ਜਿਹੜਾ ਉਹ ਡਿਸਪੋਜ਼ ਹੋ ਗਿਆ ਸੀਗਾ। ਅਤੇ ਫਿਰ ਉਸ ਤੋਂ ਬਾਅਦ ਇਹਨੇ ਸਾਡੇ 'ਤੇ ਪਰਚਾ ਕਰਾ ਤਾ 498 ਦਾ ਜਿਹੜਾ ਹੁੰਦਾ ਦਾਜ ਦਹੇਜ ਦਾ। ਅਤੇ ਉਹ ਜਿਹੜਾ ਪਰਚਾ ਅਸੀਂ ਲੜਿਆ ਜੀ 7 ਸਾਲ, ਉਹਦੇ ਵਿੱਚ ਸਾਨੂੰ ਕੋਰਟ ਨੇ ਬਰੀ ਕਰਤਾ ਜੀ। ਹੁਣ ਇਹ ਜਿਹੜਾ ਮਸਲਾ ਹੁਣ ਧੱਕੇ ਨਾਲ ਸਾਡੇ ਘਰ ਆ ਕੇ ਬਹਿ ਗਈ। ਸਾਡੀ ਮੇਰੀ ਜਿਹੜੀ ਘਰ ਦੀ ਹੈ, ਉਹਦੇ ਵੀ ਕੱਪੜੇ ਕੁਪੜੇ ਪਾੜੇ। ਕਿਸਾਨ ਯੂਨੀਅਨ ਦੇ 50-60 ਬੰਦੇ ਆਏ ਨਾਲ, ਨਾਲ ਉਹਨਾਂ ਪਰਿਵਾਰਕ ਮੈਂਬਰ, ਨਾਲ ਉਹਨਾਂ ਦੇ ਨਾਨਕੇ ਨੇ ਜੀ। ਉਹਨਾਂ ਸਾਰਿਆਂ ਨੇ ਕੁੱਟਮਾਰ ਕੀਤੀ ਸਾਡੇ ਘਰ ਆ ਕੇ। ਹੁਣ ਸਾਨੂੰ ਬਹੁਤ ਜ਼ਿਆਦਾ ਤੰਗ ਪਰੇਸ਼ਾਨ, ਸਾਡੀ ਬਹੁਤ ਜਲੀਲਤਾ ਕੀਤੀ ਇਹਨਾਂ ਨੇ। ਹਾਂ, ਬਹੁਤ ਜ਼ਿਆਦਾ ਜਲੀਲਤਾ ਕਿ ਸਾਨੂੰ ਤਾਂ ਮਰਨ ਨੂੰ ਥਾਂ ਨਹੀਂ ਲੱਭ ਰਿਹਾ ਜੀ ਹੁਣ।
ਕਿਸਾਨ ਯੂਨੀਅਨ ਨਾਲ ਹੈ।
ਹੁਣ ਕੀ ਕਹਿਣਾ ਚਾਹੁੰਦੇ ਤੁਸੀਂ?
ਅਸੀਂ ਬਸ ਇਹੀ ਕਹਿਣਾ ਸਾਡੇ ਜਿਹੜੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ, ਇਹਨਾਂ ਦੀ ਕਾਰਵਾਈ ਹੋਣੀ ਚਾਹੀਦੀ ਪੂਰੀ ਜੀ।
ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ। ਸਾਡੇ ਘਰ ਆ ਕੇ ਪਏ ਨੇ।
ਨਹੀਂ, ਪਹਿਲੇ ਕੋਈ ਐਸੀ ਕੋਈ ਗੱਲ ਹੋਈ ਸੀ ਕੋਈ ਵੂਮਨ ਸੈੱਲ ਤੋਂ?
ਨਹੀਂ ਜੀ, ਵੂਮਨ ਸੈੱਲ ਤੋਂ ਸਾਨੂੰ ਕੋਈ ਗੱਲ ਨਹੀਂ ਹੋਈ ਜੀ।
ਨਹੀਂ, ਸਮਾਨ ਸਮੂਨ ਚੱਕੇ ਸੀ ਵੂਮਨ ਸੈੱਲ?
ਸਮਾਨ ਤਾਂ ਲੈ ਗਈ ਸਾਰਾ ਆਪਣਾ ਚੱਕ ਕੇ ਜੀ। ਉਹ ਤਾਂ ਵੂਮਨ ਸੈੱਲ ਦੇ ਆਏ ਸੀਗੇ ਨਾਲ, ਕੋਰਟ ਨੇ ਰਿਕਵਰ ਕਰਾ ਲਿਆ ਸੀ, ਕੱਲਾ ਕੱਲਾ ਚਮਚਾ ਚਮਚਾ ਆਪਣਾ ਪਛਾਣ ਕੇ ਲੈ ਗਈ ਜੀ।
ਫਿਰ ਕੀ ਗਈ? ਕੀ ਨਾਮ ਸੀ ਇਹਦੀ ਘਰ ਵਾਲੇ, ਤੁਹਾਡੇ ਘਰ ਵਾਲੇ ਦਾ?
ਇਹਦਾ ਨਾਂ ਗੁਰਪ੍ਰੀਤ ਕੌਰ ਹੈ ਜੀ।
ਗੁਰਪ੍ਰੀਤ ਕੌਰ।
ਹਾਂਜੀ
ਹੁਣ ਤੁਹਾਡੇ ਵੱਲੋਂ ਕਿ ਵੂਮਨ ਸੈੱਲ ਵਾਲਾ ਸਮਾਨ ਚੱਕ ਕੇ ਲੈ ਗਏ ਸੀ,
ਹਾਂਜੀ, ਉਹ ਉਹਦੇ ਲੈ ਗਏ ਸੀ, ਕੋਰਟ ਦੇ ਵਿੱਚ ਉਹਨਾਂ ਨੇ ਲਗਾਤਾ ਸੀਗਾ ਵੀ ਕੋਲ ਸਮਾਨ ਰਿਕਵਰ ਕਰ ਚੁੱਕੀ ਹੈ। ਉਸ ਤੋਂ ਬਾਅਦ ਫਿਰ ਅਸੀਂ ਬਰੀ ਹੋ ਗਏ ਸੀ। 2024 ਜਨਵਰੀ 'ਚ ਅਸੀਂ ਬਰੀ ਹੋਏ ਹਾਂ ਜੀ।
ਅੱਜ ਕਿਸਾਨ ਨੂੰ ਧਰਨਾ ਲਾ ਰੱਖਿਆ ਤੁਹਾਡੇ ਘਰ ਅੱਗੇ।
ਹਾਂਜੀ, ਸਾਡੇ ਨਜਾਇਜ਼ ਧਰਨਾ ਲਾ ਰੱਖਿਆ ਜੀ ਬਿਨਾਂ ਮਤਲਬ ਤੋਂ ਹੀ।